ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਇਸ ਵਕਤ ਮੈਂ ਬੁਢਲਾਡੇ ਦੇ IT ਚੌਂਕ ਦੇ ਵਿੱਚ ਆ, ਜਿੱਥੇ ਅੱਜ ਹਰਮੰਦਰ ਸਾਹਿਬ ਦੇ ਉੱਤੇ ਮੱਥਾ ਟੇਕ ਕੇ ਅੱਜ ਨੌਜਵਾਨ ਆ ਰਹੇ ਨੇ ਤੇ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਵਕਤ, ਤੇ ਆ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਸੀਂ ਇਸ ਵਕਤ ਦੇਖ ਰਹੇ ਹੋ ਬੁਢਲਾਡਾ ਦੇ IT ਚੌਂਕ ਦੇ ਉੱਤੇ ਲਾਈਵ ਤਸਵੀਰਾਂ ਇਸ ਵਕਤ ਤੇ ਗਰਮਜੋਸ਼ੀ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ ਸਰ, ਕਿਵੇਂ ਕੀ ਕਹਿਣਾ ਚਾਹੋਗੇ ਤੁਸੀਂ ਸਰ?
ਤੁਹਾਡੀ ਕਿਰਪਾ ਹੋਈ ਪਰਮਾਤਮਾ ਜੀ।
ਜੀ।
ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਨਤਮਸਤਕ ਹੋਈਏ।
ਤਾਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੇ ਬੜਾ ਜਾ ਰਿਹਾ ਤੇ ਤੁਸੀਂ ਦੇਖ ਰਹੇ ਹੋ ਲਗਾਤਾਰ ਤਸਵੀਰਾਂ ਤੇ ਆ ਲਵਲੀ ਜੀ ਵੀ ਸਪੈਸ਼ਲ ਇੱਥੇ ਆਏ ਨੇ ਜੀ ਤੇ ਆ ਤੁਸੀਂ ਦੇਖ ਸਕਦੇ ਹੋ ਜੀ। ਤਾਂ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ, ਬਹੁਤ ਵਧੀਆ ਜਿਹੜਾ
ਅਸੀਂ ਇਹ ਜਿਹੜੀ ਯਾਤਰਾ ਕੀਤੀ ਹੈ ਗੁਰਪੁਰਬ ਦੀ ਗੁਰੂ ਨਾਨਕ ਦੇਵ ਜੀ ਲੁਧਿਆਣੇ ਅਸੀਂ ਦਰਬਾਰ ਬੁਢਲਾਡਾ ਸੈਂਟਰ ਗਰੁੱਪ ਵੱਲੋਂ ਜੀ, ਨੇਕੀ ਫਾਊਂਡੇਸ਼ਨ ਵੱਲੋਂ ਤੇ ਮਾਤਾ ਗੁਜਰੀ ਕਲੱਬ ਵੱਲੋਂ ਤੇ ਮੀਡੀਆ ਦੇ ਨਾਲ ਅਸੀਂ ਉੱਥੇ 5 ਵਜੇ ਸਹੀ ਪਹੁੰਚ ਗਏ ਹਾਂ ਜੀ ਤੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ।
ਜੀ ਜੀ ਜੀ।
ਮੱਥਾ ਟੇਕ ਕੇ ਕੱਲ੍ਹ ਰੈਸਟ ਕਰਕੇ ਅੱਜ 3 ਵਜੇ ਚੱਲ ਪਏ। ਤੁਹਾਡੀ ਹਾਜ਼ਰੀ ਤੁਹਾਡੇ ਸ਼ਹਿਰ ਦੇ ਵਿੱਚ ਸੁਨੇਹਾ ਇਹ ਲੈ ਕੇ ਆਏ ਵੀ ਆਪਸੀ ਭਾਈਚਾਰਾ ਬਣਾਈ ਰੱਖੋ ਤੇ ਇਹਨਾਂ ਸੰਦੇਸ਼ ਦਿੰਦੇ ਹੋਏ ਅਸੀਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ। ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਲੋਕ ਇੱਥੇ ਤਾਦਾਦ ਦੇ ਵਿੱਚ ਇਸ